ਰਾਵਣ ਦਾ ਜਦੋਂ ਉਹਨੂੰ ਘਮੰਡ ਹੋ ਗਿਆ ਸੀਗਾ ਕਿ ਮੈਂ ਹੀ ਪਰਮੇਸ਼ਵਰ ਹਾਂ, ਤਾਂ ਉਦੋਂ ਉਹਨੇ ਡਾਇਲੌਗ ਮਾਰਿਆ ਸੀਗਾ ਇੱਕ, ਕਹਿੰਦਾ ਸੀਗਾ, "मैं ही लंकेश्वर हूँ, मैं ही सर्वेश्वर हूँ, करो सजदा मुझे झुक के, क्योंकि मैं ही परमेश्वर हूँ। रावण हूं मैं रावण, ਲੰਕਾਧਿਪਤੀ ਰਾਵਣ।" ਐਕਚੁਅਲੀ ਕਾਰਨ ਇਹ ਹੈ ਕਿ ਰਾਵਣ ਵਰਗਾ ਵਿਦਵਾਨ ਕੋਈ ਨਹੀਂ ਸੀਗਾ ਜੀ। ਤੁਸੀਂ ਕੋਈ ਵੀ ਹਿਸਟਰੀ ਦੇਖ ਲਓ, ਰਾਵਣ ਵਰਗੇ ਆਸ਼ੀਰਵਾਦ ਵਰਦਾਨ ਕਿਸੇ ਨੇ ਨਹੀਂ ਪਾਏ, ਨਾ ਹੀ ਉਹਨਾਂ ਵਰਗਾ ਕੋਈ ਯੋਧਾ ਸੀਗਾ। ਸਭ ਤੋਂ ਵੱਡਾ ਰਾਜ ਰਾਵਣ ਦਾ ਸੀਗਾ ਤੇ ਉਹ ਤਾਂ ਕੁਝ ਗਲਤੀਆਂ ਉਹਨਾਂ ਦੀਆਂ ਹੋਈਆਂ ਜਿਹਦੇ ਕਰਕੇ ਉਹਨਾਂ ਨੂੰ ਅਗਨੀ ਦਿੱਤੀ ਜਾਂਦੀ ਹੈ।
ਇਹਦਾ ਮਤਲਬ ਪਿਛੋਕੜ ਕੀ ਹੈ ਵੀ ਜਿਹੜੀ ਤੁਸੀਂ ਮਤਲਬ ਦੁਬੇ ਪਰਿਵਾਰ ਵੱਲੋਂ ਜਿਹੜੀ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ? ਪਾਇਲ ਪਿੰਡ ਨੂੰ ਹੀ ਕਿਉਂ ਚੁਣਿਆ ਗਿਆ ਬੁੱਤ ਇੱਥੇ ਰਾਵਣ ਦਾ ਜਿਹੜਾ ਸਟੈਚੂ ਬਣਾਇਆ ਵਾ?
ਐਕਚੁਅਲੀ ਫੈਮਿਲੀ ਪਾਇਲ ਤੋਂ ਬਿਲੋਂਗ ਕਰਦੀ ਹੈ ਜੀ। ਹਾਂਜੀ, ਹਕੀਮ ਬੀਰਬਲ ਦਾਸ ਸੀਗੇ ਜੀ, ਸ਼ਾਹੀ ਹਕੀਮ ਸੀਗੇ, ਜਿਨ੍ਹਾਂ ਨੇ ਮੰਦਿਰ ਬਣਾਇਆ ਸੀਗਾ, ਠੀਕ ਹੈ, 1835 'ਚ। ਉਹਨਾਂ ਦੇ ਦੋ ਵਿਆਹ ਹੋਏ ਸੀ ਪਰ ਔਲਾਦ ਕੋਈ ਨਹੀਂ ਸੀ। ਸ਼ਾਹੀ ਹਕੀਮ ਸੀ ਰਾਜਿਆਂ ਦੇ, ਫਿਰ ਵੀ ਉਹਨਾਂ ਦੇ ਔਲਾਦ ਨਹੀਂ ਸੀ। ਉਸੇ ਤਰ੍ਹਾਂ ਪੂਜਾ ਰੁਕੀ ਨਹੀਂ ਜੀ, ਕਦੇ ਵੀ ਨਹੀਂ ਰੁਕੀ, ਕਦੇ ਵੀ ਨਹੀਂ ਰੁਕੀ ਜੀ। 84 ਚ ਵੀ ਨਹੀਂ, 57 ਚ ਵੀ ਨਹੀਂ, 1857 ਦੇ ਗਦਰ ਚ ਵੀ ਨਹੀਂ ਰੁਕੀ ਜੀ। ਹਾਂਜੀ। नहीं शक्ति थी तुझ में, तू मेरे पास आ जाता, तेरे बाप का बदला उसी दम लेके दिखलाता। लंकेश्वर रावण हूं मैं रावण। ਦੁੱਖ ਹੁੰਦਾ ਹੀ ਹੈ ਜੀ ਹੁਣ ਹਰ ਸਾਲ, ਜਦ ਕਿ ਆਪਾਂ ਨੂੰ ਆਪਣੇ ਅੰਦਰ ਵਾਲੇ ਰਾਵਣ ਨੂੰ ਮਾਰਨਾ ਚਾਹੀਦਾ ਜੀ, ਠੀਕ ਹੈ। ਜਿਹੜਾ ਲੋਕਾਂ ਦੇ ਖੂਨ ਪੀਂਦਾ, ਉਹ ਰਾਵਣ ਨੂੰ ਮਾਰਨਾ ਚਾਹੀਦਾ। ਗਰੀਬਾਂ ਦਾ ਹੱਕ ਖਾਂਦਾ, ਉਹ ਰਾਵਣ ਨੂੰ ਮਾਰਨਾ ਚਾਹੀਦਾ, ਜਾਂ ਧਰਮ ਦੇ ਨਾਮ ਤੇ ਲੜਾਉਂਦਾ, ਉਹ ਰਾਵਣ ਨੂੰ ਮਾਰਨਾ ਚਾਹੀਦਾ, ਰੈਦਰ ਦੈਨ ਕਿ ਇਹਨਾਂ ਨੂੰ ਮਾਰਨਾ ਚਾਹੀਦਾ। ਇਹ ਤਾਂ ਮੁੜ ਕੇ ਪੈਦਾ ਹੀ ਨਹੀਂ ਹੋਣੇ, ਇਹੋ ਜਿਹੀਆਂ ਸ਼ਖਸੀਅਤਾਂ ਤਾਂ ਕਦੇ ਮਿਲਣੀਆਂ ਹੀ ਨਹੀਂ ਹੈਗੀਆਂ।
ਦੁਸਹਿਰੇ ਦਾ ਤਿਉਹਾਰ ਪੂਰੇ ਵਿਸ਼ਵ ਭਰ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਜਿੱਥੇ ਕਿ ਸਾਰਿਆਂ ਨੂੰ ਪਤਾ ਹੈ ਕਿ ਇਸ ਦਿਨ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਸਾੜੇ ਜਾਂਦੇ ਹਨ। ਤੇ ਜਿੱਥੇ ਕਿ ਸਾਨੂੰ ਬਚਪਨ ਤੋਂ ਹੀ ਰਾਵਣ ਦੀਆਂ ਜਿਹੜੀਆਂ ਬੁਰਾਈਆਂ ਸੀ, ਉਹਨਾਂ ਬਾਰੇ ਦੱਸਿਆ ਗਿਆ ਵੀ ਰਾਵਣ ਇੱਕ ਬੁਰਾ ਸੀਗਾ, ਬੁਰਾ ਇਨਸਾਨ ਸੀਗਾ, ਰਾਖਸ਼ ਸੀਗਾ ਤੇ ਰਾਖਸ਼ ਜਾਤੀ ਨਾਲ ਸੰਬੰਧ ਸੀ ਉਹਦੇ ਤੇ ਇੱਕ ਮਾੜਾ ਇਨਸਾਨ ਸੀਗਾ। ਪਰ ਅੱਜ ਤੁਹਾਨੂੰ ਬਿਲਕੁਲ ਇਹਦੇ ਉਲਟ ਇੱਕ ਅਜਿਹੇ ਪਰਿਵਾਰ ਨਾਲ ਮਿਲਾਵਾਂਗੇ ਜੋ ਕਿ ਇਸ ਰਾਵਣ ਦੀ ਪੂਜਾ ਕਰਦੇ ਹਨ। ਪੂਜਾ ਤਾਂ ਰਾਵਣ ਦੀ ਕਈ ਇਲਾਕਿਆਂ, ਕਈ ਸ਼ਹਿਰਾਂ ਵਿੱਚ ਵੀ ਹੁੰਦੀ ਹੈ। ਸ਼੍ਰੀਲੰਕਾ ਵਿੱਚ ਵੀ ਪੂਜਾ ਕੀਤੀ ਜਾਂਦੀ ਹੈ, ਸਾਊਥ ਇੰਡੀਅਨ ਵਿੱਚ ਵੀ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ, ਪਰ ਭਾਰਤ ਦੇ ਵਿੱਚ, ਖਾਸ ਕਰਕੇ ਭਾਰਤ ਦੇ ਵਿੱਚ ਇਸ ਦੇ ਪੁਤਲੇ ਸਾੜੇ ਜਾਂਦੇ ਹਨ। ਪਰ ਇੱਕ ਲੁਧਿਆਣੇ ਦੇ ਅੰਦਰ ਪਾਇਲ ਪਿੰਡ ਹੈ ਜਿੱਥੇ ਕਿ ਰਾਵਣ ਨੂੰ ਸਾੜਿਆ ਨਹੀਂ, ਪੂਜਿਆ ਜਾਂਦਾ ਹੈ। ਦੁਬੇ ਫੈਮਿਲੀ ਆ, ਦੁਬੇ ਫੈਮਿਲੀ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਆ, ਉਹਨਾਂ ਕੋਲੋਂ ਸਾਰੀ ਜਾਣਕਾਰੀ ਲੈਂਦੇ ਆ, ਪੁੱਛਦੇ ਆ ਵੀ ਕੀ ਕਾਰਨ ਆ ਵੀ ਜਿਹੜਾ ਉਹ ਰਾਵਣ ਨੂੰ ਦੇਵਤਾ ਮੰਨਦੇ ਨੇ, ਉਸ ਦੀ ਪੂਜਾ ਕਰਦੇ ਨੇ ਤੇ ਉਹਨੂੰ ਸਾੜਦੇ ਨਹੀਂ, ਦਹਨ ਨਹੀਂ ਕਰਦੇ ਉਸ ਦਾ, ਤੇ ਕੀ ਗੱਲਾਂ ਬਾਤਾਂ ਨੇ, ਸਾਰੀ ਜਾਣਕਾਰੀ ਲੈਂਦੇ ਆ ਦੁਬੇ ਫੈਮਿਲੀ ਕੋਲੋਂ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ, ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਸਰ, ਜਿਸ ਤਰ੍ਹਾਂ ਕਿ ਦੁਸਹਿਰਾ ਆ ਰਿਹਾ ਵਾ, ਹਨਾ ਜੀ?
ਹਾਂਜੀ ਹਾਂਜੀ।
ਤੇ ਹਰ ਦੁਸਹਿਰੇ ਦੇ ਉੱਤੇ ਰਾਵਣ ਦਾ ਦਹਨ ਹੋਣਾ ਵਾ, ਉਹਨੂੰ ਸਾੜਿਆ ਜਾਣਾ ਵਾ, ਕੁੰਭਕਰਨ, ਮੇਘਨਾਥ ਦੇ ਪੁਤਲੇ, ਹਨਾ, ਤੇ ਤੁਹਾਡੇ ਵੱਲੋਂ ਪੂਜਾ ਕੀਤੀ ਜਾਂਦੀ ਹੈ। ਪਹਿਲਾਂ ਤਾਂ ਕਾਰਨ ਕੀ ਆ?
ਐਕਚੁਅਲੀ ਕਾਰਨ ਇਹ ਹੈ ਕਿ ਰਾਵਣ ਵਰਗਾ ਵਿਦਵਾਨ ਕੋਈ ਨਹੀਂ ਸੀਗਾ ਜੀ। ਤੁਸੀਂ ਕੋਈ ਵੀ ਹਿਸਟਰੀ ਦੇਖ ਲਓ, ਰਾਵਣ ਵਰਗੇ ਆਸ਼ੀਰਵਾਦ ਵਰਦਾਨ ਕਿਸੇ ਨੇ ਨਹੀਂ ਪਾਏ, ਨਾ ਹੀ ਉਹਨਾਂ ਵਰਗਾ ਕੋਈ ਯੋਧਾ ਸੀਗਾ। ਸਭ ਤੋਂ ਵੱਡਾ ਰਾਜ ਰਾਵਣ ਦਾ ਸੀਗਾ ਤੇ ਉਹ ਤਾਂ ਕੁਝ ਗਲਤੀਆਂ ਉਹਨਾਂ ਦੀਆਂ ਹੋਈਆਂ ਜਿਹਦੇ ਕਰਕੇ ਉਹਨਾਂ ਨੂੰ ਅਗਨੀ ਦਿੱਤੀ ਜਾਂਦੀ ਹੈ। ਆਪਣੇ ਵੀ ਅਗਨੀ, ਹਲਕੀ ਅਗਨੀ ਦਿੱਤੀ ਜਾਂਦੀ ਹੈ ਇੱਕ ਸ਼ਗਨ ਦੇ ਤੌਰ ਤੇ। ਬਾਕੀ ਉਹਨਾਂ ਨੂੰ ਬੱਕਰੇ ਦੀ ਦਿੱਤੀ ਜਾਂਦੀ ਹੈ ਬਲੀ, ਹਲਕਾ ਕੰਨ ਕੱਟ ਕੇ ਦੋ ਤਿੰਨ ਡ੍ਰੌਪ ਬਲੱਡ ਦੀਆਂ ਦਿੱਤੀਆਂ ਜਾਂਦੀਆਂ ਨੇ। ਫਿਰ ਸ਼ਰਾਬ ਦੀ ਬੋਤਲ ਚੜ੍ਹਦੀ ਹੈ ਉਹਨਾਂ ਨੂੰ। ਅਸੀਂ ਤਾਂ ਪੂਜਾ ਕਰਦੇ ਹਾਂ ਪੂਰੀ ਉਹਨਾਂ ਦੀ ਜੀ।
ਪਰ ਕੀ ਇਹਦਾ ਇਹ ਮਤਲਬ ਪਿਛੋਕੜ ਕੀ ਹੈ ਵੀ ਜਿਹੜੀ ਤੁਸੀਂ ਮਤਲਬ ਦੁਬੇ ਪਰਿਵਾਰ ਵੱਲੋਂ ਜਿਹੜੀ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ?
ਨਹੀਂ, ਐਕਚੁਅਲੀ ਇਹਨਾਂ ਦੇ ਗੁਣਾਂ ਕਰਕੇ ਹੀ ਪੂਜਾ ਕੀਤੀ ਜਾਂਦੀ। ਕੋਈ ਇਹਦਾ ਹਿਸਟੋਰੀਕਲ ਉਹ ਨਹੀਂ ਹੈ ਕਿ ਪਿੱਛੋਂ 1835 ਚ ਮੰਦਿਰ ਬਣਿਆ ਸੀਗਾ ਜੀ, ਠੀਕ ਹੈ। ਉਸ ਤੋਂ 30 35 ਕੁ ਸਾਲ ਬਾਅਦ ਸੀਮਿੰਟਡ ਰਾਵਣ ਬਣ ਗਿਆ ਸੀਗਾ ਜੀ, ਠੀਕ ਹੈ ਜੀ। ਤੇ ਉਦੋਂ ਤੋਂ ਪੂਜਿਆ ਹੀ ਜਾਂਦਾ, ਪਹਿਲਾਂ ਵੀ ਪੂਜਿਆ ਜਾਂਦਾ ਸੀ, ਉਦੋਂ ਉੱਨ ਦਾ ਬਣਾਉਂਦੇ ਹੁੰਦੇ ਸੀਗੇ। ਤੇ ਜਿਹੜੇ ਇਹਨਾਂ ਦੇ ਫੋਰ ਫਾਦਰ ਸੀਗੇ, ਦੁਬੇ ਫੈਮਿਲੀ 'ਚ ਫੋਰ ਫਾਦਰ ਸੀ, ਤੇ ਉਹਨਾਂ ਨੇ ਸੋਚਿਆ ਕਿ ਅੱਗੇ ਮਹਿੰਗਾਈਆਂ ਦਾ ਦੌਰ ਚੱਲਣਾ ਵਾ, ਅੱਗੇ ਤੌਫੀਕ ਨਾ ਹੋਵੇ ਕਿਤੇ ਫੈਮਿਲੀ ਮੈਂਬਰ ਤੋਂ, ਉਹ ਕਿਤੇ ਨਾ ਪਰੰਪਰਾ ਪੂਰੀ ਕਰ ਸਕਣ, ਤਾਂ ਉਹਨਾਂ ਨੇ ਸੀਮਿੰਟਡ ਬਣਾਤਾ ਸੀਗਾ ਕਿ ਕਿਸੇ ਨੂੰ ਦਿੱਕਤ ਹੀ ਨਾ ਆਵੇ ਅੱਗੇ ਜਾ ਕੇ ਫਰਦਰ।
ਤੇ ਪਾਇਲ ਪਿੰਡ ਨੂੰ ਹੀ ਕਿਉਂ ਚੁਣਿਆ ਗਿਆ ਬੁੱਤ ਇੱਥੇ ਰਾਵਣ ਦਾ ਜਿਹੜਾ ਸਟੈਚੂ ਬਣਾਇਆ ਵਾ?
ਐਕਚੁਅਲੀ ਫੈਮਿਲੀ ਪਾਇਲ ਤੋਂ ਬਿਲੋਂਗ ਕਰਦੀ ਹੈ ਜੀ। ਹਾਂਜੀ, ਹਕੀਮ ਬੀਰਬਲ ਦਾਸ ਸੀਗੇ ਜੀ, ਸ਼ਾਹੀ ਹਕੀਮ ਸੀਗੇ, ਜਿਨ੍ਹਾਂ ਨੇ ਮੰਦਿਰ ਬਣਾਇਆ ਸੀਗਾ, ਠੀਕ ਹੈ, 1835 'ਚ। ਉਹਨਾਂ ਦੇ ਦੋ ਵਿਆਹ ਹੋਏ ਸੀ ਪਰ ਔਲਾਦ ਕੋਈ ਨਹੀਂ ਸੀ। ਸ਼ਾਹੀ ਹਕੀਮ ਸੀ ਰਾਜਿਆਂ ਦੇ, ਫਿਰ ਵੀ ਉਹਨਾਂ ਦੇ ਔਲਾਦ ਨਹੀਂ ਸੀ।
ਮਤਲਬ ਖੁਦ ਹਕੀਮ ਤੇ ਵੈਦ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਕੋਈ ਔਲਾਦ ਨਹੀਂ ਸੀਗੀ, ਦੋ ਵਿਆਹ ਹੋਣ ਦੇ ਬਾਵਜੂਦ।
ਦੋ ਵਿਆਹ ਹੋ ਗਏ ਸੀ ਉਹਨਾਂ ਦੇ, ਠੀਕ ਹੈ, ਤਾਂ ਵੀ ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਉਹ ਗ੍ਰਸਤੀ ਤਿਆਗ ਕੇ ਚਲੇ ਗਏ ਜੀ, ਰਸਤੇ 'ਚ ਜੰਗਲਾਂ 'ਚ ਚਲੇ ਗਏ। ਉਹਨਾਂ ਨੂੰ ਸਾਧੂ ਮਿਲੇ ਕੋਈ ਭਗਤੀ ਕਰਦੇ ਹੋਏ, ਉਹਨਾਂ ਨੇ ਕਿਹਾ ਵੀ ਤੂੰ ਤਾਂ ਬੱਚੇ ਦੀ ਉਹਦੇ 'ਚ ਇੱਛਾ 'ਚ ਆਇਆ ਵਾ, ਵੀ ਤੇਰੀ ਕਿਸਮਤ 'ਚ ਬੱਚਾ ਹੈਗਾ ਵਾ, ਤੂੰ ਜਾ ਆਪਣੇ ਪਿੰਡ ਰਾਮ ਦਾ ਮੰਦਿਰ ਬਣਾ, ਰਾਮ ਦੀ ਲੀਲਾ ਕਰ। ਅਗਰ ਲੀਲਾ ਨਹੀਂ ਕਰ ਹੁੰਦੀ ਤਾਂ ਘੱਟੋ ਘੱਟ ਰਮਾਇਣ ਦਾ ਪਾਠ ਜ਼ਰੂਰ ਕਰਾਉਣਾ ਦੁਸ਼ਹਿਰੇ ਵਾਲੇ ਦਿਨਾਂ 'ਚ।
ਠੀਕ ਹੈ ਜੀ। ਫਿਰ ਅੱਗੋਂ ਉਹਨਾਂ ਦੇ ਚਾਰ ਬੱਚੇ ਪੈਦਾ ਹੋਏ, ਦੁਸ਼ਹਿਰੇ ਵਾਲੇ ਦਿਨਾਂ 'ਚ ਪੈਦਾ ਹੋਏ ਉਹ। ਠੀਕ ਹੈ, ਅੱਜ ਵੀ ਐਗਜ਼ਾਮਪਲ ਹੈਗੇ ਨੇ, ਤਾਇਆ ਜੀ ਬੈਠੇ ਨੇ, ਉਹਨਾਂ ਦਾ ਦੁਸ਼ਹਿਰੇ ਦਾ ਬਰਥ ਆ। ਹਾਂਜੀ, ਅੱਜ ਵੀ ਇਹਨਾਂ ਦੀ ਫੈਮਿਲੀ 'ਚ ਕੋਈ ਨਾ ਕੋਈ ਬੇਬੀ ਦੁਸ਼ਹਿਰੇ ਵਾਲੇ ਦਿਨਾਂ 'ਚ, ਨਰਾਤਿਆਂ 'ਚ ਜਾਂ ਦੁਸ਼ਹਿਰੇ ਵਾਲੇ ਦਿਨ ਜਾਂ ਉਦੋਂ ਅਗਲੇ ਦਿਨ, ਇਹ ਦਿਨਾਂ ਦੇ ਵਿੱਚ ਵਿੱਚ ਹੁੰਦਾ ਹੀ ਹੈ ਕੋਈ ਨਾ ਕੋਈ ਬੇਬੀ।
ਤੇ ਜਿਸ ਤਰ੍ਹਾਂ ਪਿੰਡ ਦੇ ਵਿੱਚ ਸਟੈਚੂ ਬਣਾਇਆ ਗਿਆ ਰਾਵਣ ਦਾ ਨਾ, ਕਿ ਕਿਸੇ ਵੱਲੋਂ ਕੋਈ ਵਿਰੋਧ ਵਰਾਧ ਕੀਤਾ ਤਾਂ ਨਹੀਂ ਗਿਆ ਕਦੀ ਵੀ?
ਨਹੀਂ, ਪਹਿਲਾਂ ਵਿਰੋਧ ਕਰਦੇ ਸੀ, ਕਹਿੰਦੇ ਸੀ ਤਰੱਕੀ ਨਹੀਂ ਹੁੰਦੀ ਪਿੰਡ ਦੀ। ਤਾਂ ਉਹਨਾਂ ਨੇ ਵਧੀਆ ਫੈਮਿਲੀ ਆ ਉਰੋਂ ਦੀ, ਤੇ ਉਹਨਾਂ ਨੇ ਉਹ ਗਿਰਾਤਾ ਸੀਗਾ ਜੀ। ਹਾਂਜੀ, ਤੇ ਫਿਰ ਉਹ ਉਸੇ ਟਾਈਮ ਉਹਨਾਂ ਦੇ ਵਿਦਇਨ ਅ ਵੀਕ ਦੇ ਵਿੱਚ ਵਿੱਚ, ਉਸ ਟਾਈਮ ਉਹਨਾਂ ਦੇ ਇੱਕ ਦੋ ਡੈਥ ਹੋਈ, ਠੀਕ ਹੈ, ਵਿਦਇਨ ਅ ਵੀਕ ਦੇ ਵਿੱਚ ਵਿੱਚ ਉਹਨਾਂ ਦੇ ਪੰਜ ਡੈਥਾਂ ਹੋ ਗਈਆਂ ਸੀਗੀਆਂ ਜੀ। ਫਿਰ ਉਹ ਨੱਕ ਰਗੜਦੇ ਆਏ, ਮਾਫੀ ਮੰਗੀ ਭਗਵਾਨ ਜੀ ਤੋਂ, ਫਿਰ ਉਹਨਾਂ ਨੇ ਆਪ ਬਣਵਾਇਆ ਸੀਮੈਂਟਡ ਰਾਵਣ ਦੁਬਾਰਾ।
ਹੁਣ ਉਦੋਂ ਦਾ ਇਹ ਪੱਕਾ ਸੀਮੈਂਟਡ ਰਾਵਣ ਬਣਿਆ ਤੇ ਉਸੇ ਤਰ੍ਹਾਂ ਹੀ ਇਹਦੀ ਪੂਜਾ ਚੱਲਦੀ ਪਈ ਹੈ।
ਹਾਂਜੀ ਹਾਂ, ਉਹਦੀ ਉਸੇ ਤਰ੍ਹਾਂ ਪੂਜਾ ਰੁਕੀ ਹੋਈ ਨਹੀਂ ਜੀ, ਕਦੇ ਵੀ ਨਹੀਂ ਰੁਕੀ, ਕਦੇ ਵੀ ਨਹੀਂ ਰੁਕੀ ਜੀ। 84 ਚ ਵੀ ਨਹੀਂ, 57 ਚ ਵੀ ਨਹੀਂ, 1857 ਦੇ ਗਦਰ ਚ ਵੀ ਨਹੀਂ ਰੁਕੀ ਜੀ। ਹਾਂਜੀ ਹਾਂ।
ਤੇ ਪੂਜਾ ਤੇ ਕਰਨ ਵਾਸਤੇ ਇੱਥੇ ਉਹਨਾਂ ਦੇ ਫੈਮਿਲੀ ਮੈਂਬਰ ਹੀ ਆਉਂਦੇ ਨੇ ਜਾਂ ਕੋਈ ਇੱਥੇ ਪੁਜਾਰੀ ਪੰਡਤ ਜੀ ਰੱਖੇ ਹੋਏ ਨੇ?
ਮੰਦਿਰ 'ਚ ਪੰਡਿਤ ਜੀ ਹੈਗੇ ਨੇ, ਫੈਮਿਲੀ ਵੱਲੋਂ ਹੀ ਜਿਹੜਾ ਜੋ ਰੀਤੀ ਰਿਵਾਜ ਆ ਉਹ ਫੈਮਿਲੀ ਵੱਲੋਂ ਹੀ ਨਿਭਾਇਆ ਜਾਂਦਾ ਵਾ, ਕਿਉਂਕਿ ਪੰਡਿਤ ਜੀ ਨੂੰ ਨਹੀਂ ਪਤਾ ਕਿ ਉਹ ਰੀਤੀ ਰਿਵਾਜ ਕੀ ਨੇ। ਹਾਂਜੀ।
ਤੇ ਜਿੱਦਾਂ ਹੁਣ ਰਾਮਲੀਲਾ ਵੀ ਕਰਵਾਉਂਦੇ ਆ, ਇੱਥੇ ਵੀ ਕੋਈ ਇਦਾਂ ਦਾ ਰਾਮਲੀਲਾ ਹੁੰਦੀ ਹੈ ਜਾਂ ਨਹੀਂ ਹੁੰਦੀ ਹੈਗੀ?
ਹਾਂਜੀ, ਆਪਾਂ 9 ਦਿਨ ਪ੍ਰੋਜੈਕਟਰ ਤੇ ਦਿਖਾਉਂਦੇ ਆ ਜੀ, ਵੱਡੀ ਸਕਰੀਨ ਤੇ। 10 ਦਿਨ ਹੀ ਦਿਖਾਉਂਦੇ ਆ, ਠੀਕ ਹੈ। 10ਵੇਂ ਦਿਨ ਅਸੀਂ ਖੇਡਦੇ ਆ ਰਾਮਲੀਲਾ। ਹਾਂਜੀ ਹਾਂ।
ਤੁਸੀਂ ਕੋਈ ਰੋਲ ਕਰਦੇ ਹੋ ਉਹਦੇ ਵਿੱਚ?
ਰਾਵਣ ਦਾ ਪਾਰਟ ਪਲੇ ਕਰਦਾ ਜੀ।
ਤੇ ਕੁਝ ਹੋ ਜਾਏ ਕੋਈ ਗੱਲਾਂ ਦੋ ਰਾਵਣ?
ਜੋ ਹੋ ਜਾਏ ਜੀ, ਹੋ ਜਾਏ।
ਹਾਂਜੀ।
ਹਾਂਜੀ, ਇੱਕ ਨਾ ਜਦੋਂ ਅੰਗਦ ਪੈਰ ਜਮਾਉਣ ਜਾਂਦਾ ਉੱਥੇ ਸਮਝਾਉਣ ਲਈ ਰਾਵਣ ਨੂੰ ਜਾਂਦਾ, ਤਾਂ ਉਦੋਂ ਤੋਂ ਪਹਿਲਾਂ ਜਦੋਂ ਰਾਵਣ ਨੂੰ ਪਤਾ ਲੱਗਦਾ ਕਿ ਉਹ ਬਾਲੀ ਦਾ ਪੁੱਤਰ ਆ, ਤਾਂ ਉਹ ਉਹਨੂੰ ਕਹਿੰਦਾ ਵੀ ਤੂੰ ਉਹ ਕਰਨ ਗਿਆ ਸੀਗਾ ਵੀ ਤੂੰ ਮੇਰੇ ਕੋਲ ਆਉਂਦਾ, ਜਦੋਂ ਤੇਰੇ ਪਿਓ ਨੂੰ ਮਾਰਿਆ ਉਹਨਾਂ ਨੇ, ਤੂੰ ਮੇਰੇ ਕੋਲ ਕਿਉਂ ਨਹੀਂ ਆਇਆ? ਤਾਂ ਉਹ ਉਦਾਂ ਦਾ ਉਹੀ ਡਾਇਲੋਗ ਆ, ਕਹਿੰਦਾ, "नहीं शक्ति थी तुझ में, तू मेरे पास आ जाता, तेरे बाप का बदला उसी दम लेके दिखलाता, लंकेश्वर रावण हूं मैं, रावण।"
ਆਵਾਜ਼ ਤਾਂ ਦਮ ਹੈਗਾ ਨਾ, ਜਿੱਦਾਂ ਵੀ ਮਤਲਬ ਅਸੀਂ ਰਮਾਇਣ ਦੇ ਵਿੱਚ ਰਾਵਣ ਦੇਖਿਆ, ਉਹਦੀ ਆਵਾਜ਼ ਪੂਰੀ ਗਾਂਦੀ ਵੀ ਆ। ਕੋਈ ਹੋਰ ਕੋਈ ਡਾਇਲੌਗ ਵਗੈਰਾ?
ਹੋਰ ਡਾਇਲੋਗ ਕਰਨੇ ਨਹੀਂ। ਯਾਰ, ਰਾਵਣ ਦਾ ਜਦੋਂ ਉਹਨੂੰ ਘਮੰਡ ਹੋ ਗਿਆ ਸੀਗਾ ਕਿ ਮੈਂ ਹੀ ਪਰਮੇਸ਼ਵਰ ਹਾਂ, ਤਾਂ ਉਦੋਂ ਉਹਨੇ ਡਾਇਲੋਗ ਮਾਰਿਆ ਸੀਗਾ ਇੱਕ, ਕਹਿੰਦਾ ਸੀਗਾ, "मैं ही लंकेश्वर हूँ, मैं ही सर्वेश्वर हूँ, करो सजदा मुझे झुक के, क्योंकि मैं ही परमेश्वर हूँ।"
ਰਾਵਣ ਹੂੰ ਮੈਂ ਰਾਵਣ, ਲੰਕਾਧਿਪਤੀ ਰਾਵਣ।
ਆਵਾਜ਼ ਤਾਂ ਬਿਨਾਂ ਉਹ ਤੋਂ ਸਾਊਂਡ ਤੋਂ ਵੀ ਤੁਸੀਂ ਪੂਰੀ ਕੱਢੀ ਹੋਈ ਹੈ। ਤੇ ਤੁਸੀਂ ਮਤਲਬ ਇਸ ਪਿੰਡ ਦੇ ਵਿੱਚ ਹੀ ਰਹਿੰਦੇ ਹੋ ਜਾਂ ਕਿਤੇ ਬਾਹਰ ਹੋ?
ਹਾਂਜੀ, ਮੈਂ ਪੈਲ ਤੋਂ ਬਿਲੋਂਗ ਕਰਦਾ ਜੀ। ਹਾਂਜੀ।
ਤੇ ਆਪਣਾ ਜਦੋਂ ਵੀ ਇੱਥੇ ਕੋਈ ਰਾਮਲੀਲਾ ਜਾਂ ਆਲੇ ਦੁਆਲੇ ਕਿਤੇ ਰਾਮਲੀਲਾ ਹੁੰਦੀ ਆ, ਤੁਹਾਨੂੰ ਬੁਲਾਉਂਦੇ ਨੇ ਕਈ ਵਾਰੀ ਵੀ ਆਓ ਸਾਡੇ ਕੋਲੇ?
ਐਕਚੁਅਲੀ ਸਾਡੇ ਕੋਲ ਜਾਣ ਜੋਗਾ ਹੀ ਟਾਈਮ ਨਹੀਂ ਹੁੰਦਾ ਜੀ।
ਕਦੀ ਆਫਰ ਆਈ ਹੋਊਗੀ ਆਲੇ ਦੁਆਲੇ?
ਐ ਤਾਂ ਕਹਿ ਦਿੰਦੇ ਨੇ ਬਥੇਰੇ। ਹੁਣ ਸੰਗਰੂਰ ਮੇਰੇ ਇਨ-ਲਾਜ਼ ਨੇ, ਮੇਰੇ ਫਾਦਰ ਇਨ-ਲਾਜ਼ ਦੀ ਉਹ ਕਮੇਟੀ 'ਚ ਵਧੀਆ ਵਾ, ਉਹ ਕਹਿੰਦੇ ਸੀ, ਕਹਿੰਦੇ ਤੇਰੇ ਤੋਂ ਕਰਵਾ ਕੇ ਦੇਖਣਾ ਐਤਕੀ। ਮੈਂ ਕਿਹਾ ਜੀ ਮੇਰੇ ਕੋਲੋਂ ਟਾਈਮ ਹੀ ਨਹੀਂ ਨਿਕਲਣਾ।
ਨਹੀਂ, ਆਵਾਜ਼ ਤਾਂ ਦਮ ਹੈਗਾ ਨਾ, ਫਿਰ ਤਾਂ ਅਗਲੇ ਕਹਿੰਦੇ ਹੋਣੇ ਵੀ ਚਲੋ ਇੱਕ ਵਾਰੀ ਕਰਵਾ ਕੇ ਦੇਖ ਲੈਂਦੇ ਆ ਨਾ।
ਨਹੀਂ ਨਹੀਂ, ਉਹ ਤਾਂ ਆਵਾਜ਼ ਤਾਂ ਚਲੋ ਪਰਮਾਤਮਾ ਨੇ ਦਿੱਤੀ ਹੈ ਜੀ, ਹੁਣ ਜਿਹੜਾ ਰੋਲ ਆ ਉਹਦੇ ਹਿਸਾਬ ਨਾਲ ਦੇਤੀ, ਕਿਰਪਾ ਕਰਤੀ।
ਤੇ ਦੁਬੇ ਫੈਮਿਲੀ ਦੇ ਵਿੱਚ ਇੱਥੇ ਕਿੰਨੇ ਮੈਂਬਰ ਨੇ ਜਿਹੜੇ ਪੂਜਾ ਕਰਨ ਵਾਸਤੇ ਇੱਥੇ ਪਹੁੰਚਦੇ ਨੇ?
ਦੁਬੇ ਫੈਮਿਲੀ ਦੇ ਅਲੱਗ-ਅਲੱਗ ਘਰਾਂ ਚੋਂ ਆਉਂਦੇ ਨੇ ਜੀ, ਅਲੱਗ-ਅਲੱਗ ਜਗ੍ਹਾ ਤੋਂ। ਜਿਵੇਂ ਆਹ ਹੁਣ ਆਏ ਨੇ, ਹੁਣੀ ਆਏ ਨੇ ਬਠਿੰਡੇ ਤੋਂ, ਠੀਕ ਹੈ, ਪਠਾਨਕੋਟ ਤੋਂ ਤੇ ਚੰਡੀਗੜ੍ਹ ਤੋਂ, ਪਟਿਆਲੇ ਤੋਂ, ਠੀਕ ਹੈ, ਜਗ੍ਹਾ ਟਾਈਮ ਲੱਗਦਾ, ਭੋਪਾਲ ਤੋਂ ਵੀ ਆ, ਦਿੱਲੀ ਤੋਂ ਵੀ ਆ। ਵਿੱਚ ਫੈਮਿਲੀਜ਼ ਹੁਣ ਬਾਹਰ ਬੈਠੀਆਂ ਨੇ ਜੀ, ਆਸਟ੍ਰੇਲੀਆ, ਕੈਨੇਡਾ ਬੈਠੇ ਨੇ।
ਤੇ ਜਿੱਦਾਂ ਵੀ ਕੋਈ ਹਰੇਕ ਦੇਵੀ ਦੇਵਤੇ ਦੀ ਪੂਜਾ ਕਰਦਾ ਹਨਾ, ਜਿਵੇਂ ਕੋਈ ਰਾਮ ਦੀ ਪੂਜਾ, ਹਨੂਮਾਨ ਜੀ ਦੀ ਹੋ ਗਈ, ਕੋਈ ਵੀ ਕਿਸੇ ਦੇਵੀ ਦੀ ਪੂਜਾ ਕਰਦੇ ਆ ਨਾ, ਤੇ ਉਹਨਾਂ ਦੀ ਇੱਕ ਇੱਛਾ ਹੁੰਦੀ ਵੀ ਸਾਡੀ ਇਹ ਜੀ ਅਸੀਂ ਇਹ ਪੂਜਾ ਕਰਾਂਗੇ, ਸਾਡੀ ਇੱਛਾ ਪੂਰੀ ਹੋਊਗੀ। ਇੱਥੇ ਕੋਈ ਇਦਾਂ ਦੀ ਮਹੱਤਤਾ ਹੈਗੀ ਆ ਵੀ ਜਿਹੜੀ ਕੋਈ ਰਾਵਣ ਦੀ ਪੂਜਾ ਕਰਦੇ ਆ ਜਾਂ ਉਹਨਾਂ ਦੀ ਕੋਈ ਇੱਛਾ ਪੂਰੀ ਹੁੰਦੀਆਂ ਨੇ?
ਮੰਦਿਰ ਦਾ ਬਣਨ ਦਾ ਕਾਰਨ ਹੀ ਇਹ ਸੀ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਉਦੋਂ ਆਪਣੀ ਗੱਲ ਵਿੱਚ ਹੀ ਰਹਿ ਗਈ ਸੀਗੀ ਕਿ ਉਹ ਉਹਨਾਂ ਨੂੰ ਕਿਹਾ ਵੀ ਲੀਲਾ ਖੇਡੋ, ਰਾਮਾਇਣ ਦਾ ਪਾਠ ਕਰੋ, ਤਾਂ ਉਹਨਾਂ ਦੇ ਬੱਚੇ ਪੈਦਾ ਹੋਏ। ਉਹ ਸਪੈਸ਼ਲੀ ਮੰਦਿਰ ਹੈ ਹੀ ਬੱਚਿਆਂ ਦੀ ਇੱਛਾ ਪੂਰਤੀ ਲਈ ਹੈ। ਜਿਵੇਂ ਜਿਨ੍ਹਾਂ ਦੇ ਸੰਤਾਨ ਨਹੀਂ ਹੁੰਦੀ ਤਾਂ ਉਹ ਜੇ ਮੰਨਤ ਮੰਗ ਕੇ ਜਾਂਦੇ ਨੇ ਇਕੱਲੀ, ਵੈਸੇ ਤਾਂ ਚਲੋ ਸ਼ੁਰੂ ਸੰਤਾਨ ਤੋਂ ਹੋਇਆ, ਪਰ ਇੱਛਾਵਾਂ ਬਹੁਤ ਪੂਰੀਆਂ ਹੁੰਦੀਆਂ ਨੇ। ਪਿਛਲੇ ਸਾਲ ਧਮੋਟ ਤੋਂ ਫੈਮਿਲੀ ਸੀ, ਉਹਨਾਂ ਦਾ ਕੋਈ ਵੀਜ਼ਾ ਨਹੀਂ ਸੀ ਲੱਗ ਰਿਹਾ ਤੇ ਉਹ ਕਹਿੰਦੇ ਲੰਘਦੇ ਜਾਂਦੇ ਅਸੀਂ ਬੱਸ 'ਚ ਮੱਥਾ ਟੇਕਿਆ ਸੀ ਵੀ ਭਾਈ ਅਸੀਂ ਤੁਹਾਡਾ ਪੁਸ਼ਾਕਾਂ ਦਾ ਕਰਾਂਗੇ, ਵੀ ਸਾਡਾ ਵੀ ਕੰਮ ਕਢਾ ਦਿਓ। ਉਹ ਵਿਦਇਨ 2 ਕੁ ਮਹੀਨਿਆਂ ਦੇ ਵਿੱਚ ਵਿੱਚ ਉਹਨਾਂ ਦਾ ਵੀਜ਼ਾ ਹੀ ਆ ਗਿਆ ਸਾਰੀ ਫੈਮਿਲੀ ਦਾ। ਤੇ ਉਹ ਫਿਰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਕਹਿੰਦੇ ਜੀ ਸਾਨੂੰ ਨੰਬਰ ਦੇ ਦਿਓ ਵੀ ਅਕਾਊਂਟ ਨੰਬਰ, ਅਸੀਂ ਤੁਹਾਡੇ ਪੈਸੇ ਪਾ ਦਿੰਦੇ ਹਾਂ, ਵੀ ਜੋ ਤੁਹਾਡਾ ਪੁਸ਼ਾਕਾਂ ਦਾ ਵੀ ਸਾਡੇ ਵੱਲੋਂ ਕਰਾ ਦਿਓ ਇਸ ਵਾਰੀ।
ਤੇ ਜਿਹੜੀ ਇੱਛਾ ਪੂਰੀ ਹੁੰਦੀ ਹੈ ਕਿਸੇ ਦੀ ਨਾ, ਪੁਸ਼ਾਕਾਂ ਤੁਸੀਂ ਦੱਸਿਆ ਵਾ, ਹੋਰ ਕੀ ਕੋਈ ਸਪੈਸ਼ਲ ਵੀ ਹੁੰਦੀ ਹੈ ਚੀਜ਼ ਵੀ ਆਹ ਚੀਜ਼ ਤੁਹਾਨੂੰ ਦਾਨ ਕਰਨਾ ਪੈਣਾ ਵਾ?
ਜੋ ਤੁਸੀਂ ਸੋਚੋਗੇ ਜੀ, ਇਹ ਤਾਂ ਜ਼ਰੂਰੀ ਨਹੀਂ ਹੈ ਵੀ ਪੁਸ਼ਾਕਾਂ ਵੀ, ਪੁਸ਼ਾਕਾਂ ਵੀ ਤੁਹਾਡੀ ਸ਼ਰਧਾ ਵਾ, ਜੋ ਤੁਸੀਂ ਸੋਚੋਗੇ ਵੀ ਹਾਂਜੀ ਮੈਂ ਆਹ ਕੁਛ ਚੜਾ ਕੇ ਜਾਊਂਗਾ, ਉਹ ਉਸੇ ਨਾਲ ਹੀ ਖੁਸ਼ ਨੇ। ਉਹਨਾਂ ਨੂੰ ਤਾਂ ਕਿਸੇ ਚੀਜ਼ ਦਾ ਲਾਲਚ ਹੀ ਨਹੀਂ ਹੈ ਜੀ, ਉਹਨਾਂ ਨੇ ਹੀ ਤਾਂ ਦਿੱਤਾ ਹੈ ਸਾਰਾ ਕੁਝ।
ਤੇ ਹੁਣ ਜਿਹੜਾ ਕੱਲ ਨੂੰ ਦੁਸਹਿਰੇ ਦਾ ਤਿਉਹਾਰ ਆ ਹਨਾ, ਪੂਰੇ ਮਤਲਬ ਵਿਸ਼ਵ ਭਰ ਚ ਮਨਾਇਆ ਜਾਣਾ ਵਾ, ਤੇ ਇੱਥੇ ਦਾ ਜਿਹੜਾ ਕੱਲ ਨੂੰ ਦੁਸਹਿਰਾ ਉਹ ਕਿੱਦਾਂ ਮਨਾਓਗੇ ਤੁਸੀਂ?
ਨਹੀਂ, ਇੱਥੇ ਦੁਸਹਿਰਾ ਤਾਂ ਨਾਰਮਲ ਹੀ ਹੁੰਦਾ ਜੀ, ਪੂਰਾ ਪਲੇ ਹੁੰਦਾ ਵਾ ਸਾਰਾ, ਠੀਕ ਹੈ ਜੀ। ਫਿਰ ਸ਼ਾਮ ਨੂੰ ਸੂਰਿਆਸਤ ਤੋਂ ਪਹਿਲਾਂ ਅਗਨੀ ਦਿੱਤੀ ਜਾਂਦੀ ਹੈ ਜੀ, ਹਲਕੀ ਅਗਨੀ ਹੁੰਦੀ ਹੈ ਬਿਲਕੁਲ।
ਇਹਦੇ ਸਿਰ ਤੇ ਉੱਪਰ ਉਹ ਰੱਖਿਆ ਹੋਇਆ, ਉਹਦੇ ਵਿੱਚ ਰੱਖਣਾ ਬਸ ਹਲਕੀ ਅਗਨੀ ਦੇਣੀ ਹੈ ਸ਼ਗਨ ਦੇ ਤੌਰ ਤੇ, ਠੀਕ ਹੈ ਜੀ। ਤੇ ਫਿਰ ਬੱਕਰੇ ਦੀ ਬਲੀ ਦੇਣੀ ਹੈ, ਸ਼ਰਾਬ ਦੀ ਬੋਤਲ ਚੜ੍ਹਨੀ ਹੈ। ਹਾਂਜੀ।
ਤੇ ਉਸ ਤੋਂ ਬਾਅਦ ਜਿੱਦਾਂ ਆਪਾਂ ਸਾਰੇ ਆਲੇ ਦੁਆਲੇ ਦੇਖਦੇ ਆ ਨਾ ਵੀ ਰਾਵਣ ਨੂੰ ਸਾੜਦੇ ਨੇ, ਤੇ ਇੱਥੇ ਤਾਂ ਨਹੀਂ ਫਿਰ ਆਲੇ ਦੁਆਲੇ ਕੋਈ ਕਹਿੰਦੇ ਵੀ ਯਾਰ, ਜਾਂ ਉੱਥੇ ਵੀ ਕੋਈ ਜਿੱਦਾਂ ਦੂਜੇ ਪਾਸੇ ਹੁੰਦਾ ਵੀ ਇੱਦਾਂ ਕਰੋ?
ਹਾਂਜੀ ਹਾਂ। ਪੂਜਾ ਹੁੰਦੀ ਹੈ ਜੀ, ਇੱਥੇ ਪੂਜਨ ਹੁੰਦਾ, ਬਕਾਇਦਾ ਆਰਤੀ ਹੁੰਦੀ ਆ ਉਰੇ ਖੜ੍ਹ ਕੇ ਬਲੀ ਦੇਣ ਤੋਂ ਪਹਿਲਾਂ ਜੋ ਵੀ ਹੁੰਦਾ ਸਾਰੀ ਆਰਤੀ ਕਰਦੇ ਆ ਮੱਥਾ ਟੇਕ ਕੇ। ਸਾਰੇ ਲੋਕ ਮੱਥਾ ਟੇਕਣ ਬਹੁਤ ਉਮੜਦੇ ਨੇ।
ਅੱਛਾ ਜੀ।
ਹਾਂਜੀ ਹਾਂ।
ਹੋਰ ਕੋਈ ਖਾਸ ਇੱਥੋਂ ਦੀ ਰੀਤੀ ਰਿਵਾਜ, ਕੋਈ ਗੱਲਬਾਤ?
ਇਹੀ ਹੈ ਜੀ, ਰਾਵਣ ਦਾ ਹੀ ਹੈ ਜ਼ਿਆਦਾ ਰੀਤੀ ਰਿਵਾਜ ਕਿ ਆਪਾਂ ਨਹੀਂ ਦਹਨ ਕਰਦੇ, ਪੱਕਾ ਮਨਾਇਆ ਹੋਇਆ। ਈਵਨ ਸਾਡੇ ਕੋਲ ਸ਼੍ਰੀਲੰਕਾ ਤੋਂ ਆਏ ਸੀ ਤੇ ਸਾਊਥ ਨਾਲ ਰਿਲੇਟਡ ਸੀ ਬੰਦੇ ਉਹ। ਉਹ ਆਏ, ਕਹਿੰਦੇ ਜੀ ਮੰਦਿਰ ਬਣਾ ਦਿਓ ਇਹਨਾਂ ਦਾ।
ਸਾਊਥ ਇੰਡੀਆ ਦੇ ਵਿੱਚ ਵੀ ਪੂਜਾ ਕੀਤੀ ਜਾਂਦੀ ਹੈ, ਸ਼੍ਰੀਲੰਕਾ 'ਚ ਵੀ ਪੂਜਾ ਕੀਤੀ ਜਾਂਦੀ, ਸ਼ਾਇਦ ਉਹਨਾਂ ਨੇ ਇਸ ਕਰਕੇ ਕਿਹਾ ਹੋਵੇ ਨਾ।
ਹਾਂਜੀ ਹਾਂ, ਹਾਂਜੀ ਹਾਂ, ਸਾਊਥ 'ਚ ਵੀ ਪੂਜਾ ਕੀ। ਹਾਂਜੀ ਹਾਂ, ਉਹ ਆਏ ਸੀ, ਉਹਨਾਂ ਦੇ ਪੂਰੀ ਸੰਸਥਾ ਆਈ ਸੀ ਆਪਣੇ ਕੋਲ।
ਅੱਛਾ ਜੀ।
ਕਹਿੰਦੇ ਤੁਹਾਡੇ ਕੋਲ ਤੁਹਾਡਾ ਕੱਲਿਆਂ ਦਾ ਵਾ ਵੀ ਹਾਂ ਤੁਸੀਂ ਫੈਮਿਲੀ ਦਾ, ਮੈਂ ਫੈਮਿਲੀ ਦਾ ਮੰਦਿਰ ਆ ਨਾ ਜੀ ਇਹ, ਤੇ ਉਸ ਕਰਕੇ ਉਹ ਫੈਮਿਲੀ ਕੋਲ ਆਏ ਕਿ ਤੁਸੀਂ ਮੰਦਿਰ ਬਣਾ ਦਿਓ ਰਾਵਣ ਜੀ ਦਾ। ਇਹ ਤਾਂ ਹੁਣ ਹੁਕਮ ਨਹੀਂ ਹੈ ਜੀ, ਜਦੋਂ ਰਾਮ ਜੀ ਦਾ ਹੁਕਮ ਸੀ ਉਹ ਬਣਾਇਆ ਗਿਆ। ਹੁਣ ਆਪਾਂ ਨਵੀਂ ਰੀਤ ਸ਼ੁਰੂ ਕਰ ਦਈਏ ਕੋਈ। ਹਾਂਜੀ ਹਾਂ।
ਤੇ ਇੱਕ ਗੱਲ ਸੀਗੀ ਵੀ ਜਿੱਦਾਂ ਮਤਲਬ ਕਿਤੇ ਵੀ ਮਤਲਬ ਥੋੜ੍ਹਾ ਦੁੱਖ ਇਹ ਨਹੀਂ ਲੱਗਦਾ ਕੱਲ੍ਹ ਵੀ ਇੱਕ ਪਾਸੇ ਤਾਂ ਆਪਾਂ ਚੰਗੀ ਪ੍ਰਤੀਕ ਕਹਿੰਦੇ ਹਾਂ ਹਨਾ, ਇਹਨਾਂ ਨੇ ਕਾਲ ਨੂੰ, ਸਮੇਂ ਨੂੰ ਬੰਨਿਆ ਹੋਇਆ ਸੀਗਾ ਪਾਵੇ ਨਾਲ, ਮਤਲਬ ਮੌਤ ਵੀ ਕਹਿੰਦੇ ਇਹਨਾਂ ਦੀ ਇੱਛਾ ਅਨੁਸਾਰ ਹੀ ਸੀਗੀ, ਤੇ ਪਰ ਜਦੋਂ ਕੱਲ੍ਹ ਨੂੰ ਸਾੜਦੇ ਨੇ ਤੇ ਫਿਰ ਇੱਕ ਦੁੱਖ ਨਹੀਂ ਮਹਿਸੂਸ ਹੁੰਦਾ ਵੀ ਯਾਰ ਐਡਾ ਗਿਆਨੀ ਪੰਡਿਤ ਬੰਦਾ ਤੇ ਇਨਸਾਨ ਹੋਣ ਦੇ ਬਾਵਜੂਦ ਵੀ ਇੱਦਾਂ ਹੁੰਦਾ ਵਾ, ਹਰੇਕ ਸਾਲ ਹੁੰਦਾ ਹੈ?
ਹਾਂਜੀ ਹਾਂ। ਹਾਂਜੀ ਹਾਂ। ਦੁੱਖ ਹੁੰਦਾ ਹੀ ਹੈ ਜੀ ਹੁਣ ਹਰ ਸਾਲ, ਜਦ ਕਿ ਆਪਾਂ ਨੂੰ ਆਪਣੇ ਅੰਦਰ ਵਾਲੇ ਰਾਵਣ ਨੂੰ ਮਾਰਨਾ ਚਾਹੀਦਾ ਜੀ। ਠੀਕ ਹੈ, ਜਿਹੜਾ ਲੋਕਾਂ ਦੇ ਖੂਨ ਪੀਂਦਾ ਉਹ ਰਾਵਣ ਨੂੰ ਮਾਰਨਾ ਚਾਹੀਦਾ, ਗਰੀਬਾਂ ਦਾ ਹੱਕ ਖਾਂਦਾ ਉਹ ਰਾਵਣ ਨੂੰ ਮਾਰਨਾ ਚਾਹੀਦਾ, ਜਾਂ ਧਰਮ ਦੇ ਨਾਮ ਤੇ ਲੜਾਉਂਦਾ ਉਹ ਰਾਵਣ ਨੂੰ ਮਾਰਨਾ ਚਾਹੀਦਾ, ਰੈਦਰ ਦੈਨ ਕਿ ਇਹਨਾਂ ਨੂੰ ਮਾਰਨਾ ਚਾਹੀਦਾ। ਇਹ ਤਾਂ ਮੁੜ ਕੇ ਪੈਦਾ ਹੀ ਨਹੀਂ ਹੋਣੇ, ਇਹੋ ਜਿਹੀਆਂ ਸ਼ਖਸੀਅਤਾਂ ਤਾਂ ਕਦੇ ਮਿਲਣੀਆਂ ਹੀ ਨਹੀਂ ਹੈਗੀਆਂ।
ਕਿਉਂਕਿ ਸਜ਼ਾ ਹੁੰਦੀ ਹੈ ਨਾ, ਸਜ਼ਾ ਚਲੋ ਇੱਕ ਵਾਰ ਇਨਸਾਨ ਨੂੰ ਦੇਤੀ ਠੀਕ ਆ, ਦੋ ਵਾਰ ਦੇਤੀ ਠੀਕ ਆ, ਕਿੰਨੇ ਸਾਲ ਹੋ ਗਏ, ਹਰੇਕ ਸਾਲ ਬਾਅਦ ਉਹੀ ਸੇਮ ਚੀਜ਼ ਹੁੰਦੀ ਆ, ਬਣਾਉਂਦੇ ਆ ਰਾਵਣ ਨੂੰ, ਐਡੇ ਵੱਡੇ ਸਟੈਚੂ ਪੁਤਲੇ ਬਣਾ ਕੇ, ਪਟਾਕੇ ਪਾ ਕੇ ਵਿੱਚ ਸਾੜਦੇ ਆ, ਹਨਾ।
ਹਾਂਜੀ ਹਾਂ। ਕਿੰਨੇ ਸਾਲਾਂ ਤੋਂ। ਹਾਂਜੀ ਹਾਂ, 100 100 ਫੁੱਟ ਦੇ ਪੁਤਲੇ ਬਣਾਉਂਦੇ ਆ ਜੀ।
ਤੇ ਉਹਦਾ ਕੋਈ ਮਤਲਬ ਕਹਿੰਦੇ ਵੀ ਜਿੱਤ ਗਏ ਅਸੀਂ, ਜਾਂ ਕਈ ਵਾਰ ਦੇਖਣ ਨੂੰ ਇਹ ਵੀ ਲੱਗਦਾ ਵਾ ਵੀ ਜਿਹੜੇ ਬੰਦੇ ਗਲਤ ਹੁੰਦੇ ਨੇ ਉਹ ਰਾਵਣ ਨੂੰ ਸਾੜਦੇ ਹੁੰਦੇ ਨੇ, ਮਾਰਦੇ, ਤੀਰ ਮਾਰ ਕੇ ਅੱਗ ਲਗਾਉਂਦੇ ਨੇ।
ਉਹੀ ਕਹਿ ਰਹੇ ਜੀ ਵੀ ਆਪਾਂ ਨੂੰ ਆਪਣੇ ਅੰਦਰ ਵਾਲੇ ਰਾਵਣ ਨੂੰ ਮਾਰਨਾ ਚਾਹੀਦਾ। ਉਹ ਇਹ ਤਾਂ ਹੁਣ ਇਹ ਤਾਂ ਚਲੇ ਗਏ, ਇਹਨਾਂ ਨੂੰ ਮਾਰਨਾ ਹੁਣ ਵੈਸੇ ਵੀ ਗਲਤ ਹੈ ਜੀ। ਕਿੰਨੇ ਸਾਲ ਹੋ ਗਏ, ਇਹ ਤਾਂ ਆਪਣੇ ਲੋਕਾਂ 'ਚ ਮਨੁਸਮ੍ਰਿਤੀ ਬਣੀ ਹੋਈ ਆ ਕਿ ਹਾਂਜੀ ਇਹ ਗਲਤ ਸੀਗੇ। ਪੜ੍ਹੋ, ਅਸੀਂ ਪੜ੍ਹਦੇ ਹਾਂ ਜੀ, ਮੈਂ ਪੜ੍ਹਦਾ, ਮੈਂ ਰਾਵਣ ਦਾ ਪਾਠ ਕਰਦਾ, ਮੈਂ ਪੜ੍ਹਦਾ ਵੀ ਇਹਨਾਂ ਬਾਰੇ। ਇਹਨਾਂ ਵਰਗਾ ਰਾਜ ਕਿਸੇ ਦਾ ਨਹੀਂ ਸੀ। ਇਹਨਾਂ ਦੇ ਰਾਜ 'ਚ ਕੋਈ ਦੁਖੀ ਨਹੀਂ ਸੀ, ਕੋਈ ਗਰੀਬ ਅਮੀਰ ਨਹੀਂ ਸੀ, ਸਭ ਨੂੰ ਇੱਕੋ ਜਿਹਾ ਬਣਾ ਕੇ ਬਣਾ ਰੱਖਿਆ ਹੋਇਆ ਸੀਗਾ ਰਾਵਣ ਜੀ ਨੇ। ਕਦੇ ਨਹੀਂ ਸੀ ਵੀ ਹਾਂ ਕਿਤੇ ਨੇ ਹੋਇਆ ਵੀ ਹਾਂ ਜੀ ਝਗੜਾ ਹੋ ਗਿਆ। ਚਲੋ ਰਾਖਸ਼ ਪ੍ਰਵਿਰਤੀ ਕਰਕੇ ਉਹਨਾਂ ਦੇ ਉਹ ਹੋਰ ਚੀਜ਼ਾਂ ਨੇ, ਲੇਕਿਨ ਜੋ ਰਾਜਾ ਇਹ ਸੀ ਰਾਵਣ, ਉਹ ਕੋਈ ਵੀ ਨਹੀਂ ਮੰਨ ਸਕਦਾ।
ਨਹੀਂ ਚਲੋ, ਇੱਕ ਰਾਖਸ਼ ਪ੍ਰਵਿਰਤੀ ਚਲੋ ਜਿਹੜੀ ਤੁਸੀਂ ਕਹੀ ਆ ਉਹ ਹੈਗੀ ਆ, ਹਨਾ, ਠੀਕ ਆ, ਪਰ ਜਿੱਦਾਂ ਇਹਨਾਂ ਨੇ ਆਪਣੇ ਪਾਠ ਪੂਜਾ ਕੀਤੀ ਸੀ, ਗਿਆਨ ਸੀਗਾ, ਗ੍ਰੰਥ ਪੜ੍ਹੇ ਹੋਏ ਸੀਗੇ, ਕਾਲ ਨੂੰ ਉਹਨੇ ਬੰਨ੍ਹ ਕੇ ਰੱਖਿਆ ਸੀ, ਚਾਰੋਂ ਵੇਦ ਇਹਨਾਂ ਨੂੰ ਗਿਆਨ ਸੀਗੇ, ਹਨਾ, ਧਿਆਨ ਇਹਨਾਂ ਦਾ ਪੂਰਾ ਸੀਗਾ, ਤੇ ਪਰ ਫਿਰ ਵੀ ਛੋਟੀ ਜਿਹੀ ਗਲਤੀ ਕਰਕੇ ਹਨਾ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਕੰਠ ਸੀਗੇ ਜੀ। ਹਾਂਜੀ ਹਾਂ। ਨਹੀਂ, ਉਹੀ ਕਹਿ ਰਿਹਾ ਜੀ, ਜਦੋਂ ਜੋ ਉਹਨਾਂ ਦੀ ਲਿਖੀ ਹੋਈ ਸੀ ਉਹਨਾਂ ਨੂੰ ਪਤਾ ਸੀਗਾ, ਕਿਉਂਕਿ ਉਹ ਇੰਨੀ ਪੜ੍ਹਾਈ ਕਰ ਚੁੱਕੇ ਸੀ। ਤੁਸੀਂ ਦੇਖ ਲਓ ਜੀ, 9 ਦੇ 9 ਗ੍ਰਹਿ ਨਾਲ ਤੁਰਦੇ ਹੁੰਦੇ ਸੀ। ਬਸ ਇੱਕ ਸ਼ਨੀਦੇਵ ਜੀ ਨਹੀਂ ਨਾਲ ਬਰਾਬਰ ਰਹਿੰਦੇ ਉਹਨਾਂ ਦੇ, ਉਹ ਆਪਣੀ ਮਸਤੀ ਵਾਲੇ ਗ੍ਰਹਿ ਨੇ, ਉਹਨਾਂ ਨੂੰ ਪਤਾ ਵੀ ਮੈਂ ਕਿਵੇਂ ਚੱਲਣਾ ਕਿਵੇਂ ਨਹੀਂ। ਬਾਕੀ ਨਵ ਗ੍ਰਹਿ ਸਾਰੇ ਨਾਲ ਹੀ ਰਹਿੰਦੇ ਹੁੰਦੇ ਸੀ। ਜਦੋਂ ਮੇਘਨਾਥ ਦਾ ਜਨਮ ਹੋਣਾ ਸੀਗਾ ਜੀ, ਤਾਂ ਉਹਨਾਂ ਨੇ ਨਵ ਦੇ ਨੌ ਗ੍ਰਹਿਾਂ ਨੂੰ ਉਹਨਾਂ ਦੇ ਪੋਜ਼ਿਟਿਵ ਸਾਈਡ ਰੱਖਤਾ ਸੀ। ਜਦੋਂ ਆਪਾਂ ਜੇ ਕਹਿੰਦੇ ਨਾ ਟੇਵਾ ਬਣਵਾ ਲਿਆ, ਟੇਵੇ ਦੇ ਨੌ ਦੇ ਨੌ ਗ੍ਰਹਿ ਉਹਦੇ ਪੋਜ਼ਿਟਿਵ ਸਾਈਡ ਰੱਖਤੇ ਵੀ ਕਦੇ ਮਰੂ ਨਹੀਂ। ਉਹ ਐਨ ਮੌਕੇ ਤੇ ਆ ਕੇ ਸ਼ਨੀਦੇਵ ਜੀ ਨੇ ਪੈਰ ਪਿੱਛੇ ਕਰ ਲਿਆ, ਤਾਂ ਉਹ ਅਮਰਤਾ ਉਹਨਾਂ ਦੀ ਖੋਈ ਗਈ ਵੇਖ ਲਓ 1 ਮਿੰਟ ਦੇ ਵਿੱਚ ਵਿੱਚ।
ਪਰ ਜਿੱਦਾਂ ਜੇ ਹੁਣ ਆਪਾਂ ਦੇਖਿਆ ਜਾਵੇ, ਜੇ ਬਾਈ ਚਾਂਸ ਇਹਨਾਂ ਦੇ ਜਿਹੜੇ ਭਰਾ ਨੇ, ਹਨਾ, ਜੇ ਉਹ ਮਤਲਬ ਕੀ ਕਹਿੰਦੇ ਨੇ ਵੀ ਘਰ ਦਾ ਭੇਤੀ ਲੰਕਾ ਢਾਏ, ਹਨਾ, ਜੇ ਉਹ ਨਾ ਅੱਡ ਹੁੰਦੇ ਤਾਂ ਸ਼ਾਇਦ ਜਿਹੜਾ ਭਾਣਾ ਹੋਇਆ ਸੀ ਨਾ ਹੁੰਦਾ ਇਸ ਤਰ੍ਹਾਂ।
ਹਾਂਜੀ, ਇਹ ਵਿਧੀ ਬਣੀ ਹੋਈ ਸੀ ਜੀ, ਅੱਡ ਹੋਣਾ ਲਿਖਿਆ ਹੋਇਆ ਸੀਗਾ। ਉਹ ਪਹਿਲਾਂ ਹੀ ਭਗਤੀ ਵਾਲੇ ਸੀਗੇ, ਕਿਉਂਕਿ ਉਹਨਾਂ ਨੂੰ ਅਮਰਤਾ ਦਾ ਵਰਦਾਨ ਤਾਂ ਉਹਨਾਂ ਨੂੰ ਪਹਿਲਾਂ ਹੀ ਸੀਗਾ। ਵਿਭੀਸ਼ਣ ਜੀ ਨੂੰ ਅਮਰਤਾ ਦਾ ਵਰਦਾਨ ਤਾਂ ਉਹਨਾਂ ਨੂੰ ਪਹਿਲਾਂ ਹੀ ਮਿਲਿਆ ਹੋਇਆ ਸੀਗਾ, ਤੇ ਉਹ ਇਸੇ ਕਰਕੇ ਇਹਨਾਂ ਨੂੰ ਸੀਗਾ ਵੀ ਅਮਰ ਤਾਂ ਹੈਗਾ ਹੀ ਆ, ਇਹਨੇ ਕਿਹੜਾ ਮਰਨਾ। ਉਹ ਉਹਨਾਂ ਨੂੰ ਆਪਣੀ ਰਾਖਸ਼ ਪ੍ਰਵਿਰਤੀ ਉਹਨਾਂ ਦੇ ਸਿਰ ਤੇ ਚੜ੍ਹ ਗਈ ਸੀ। ਫਿਰ ਚਾਪਲੂਸੀ ਜਦੋਂ ਹੋਣ ਲੱਗ ਜਵੇ ਵੀ, ਜੇ ਆਪਾਂ ਨੂੰ ਵੀ ਪਤਾ ਹੁਣ ਆਪਾਂ ਨੂੰ ਕੋਈ ਚਾਪਲੂਸੀ ਕਰਨ ਲੱਗ ਜਵੇ, ਆਪਾਂ ਚੱਕ ਦਾਂਗੇ ਫੱਟੇ। ਲੋਕੀ ਬੰਦੇ ਮਾਰ ਦਿੰਦੇ ਨੇ ਚਾਪਲੂਸੀ ਪਿੱਛੇ। ਇਹੀ ਕੰਮ ਇਹਨਾਂ ਦਾ ਹੋਇਆ ਸੀਗਾ।
ਤੇ ਹੁਣ ਕੀ ਮਤਲਬ ਜਿਹੜੇ ਸਾਡੇ ਦਰਸ਼ਕ ਦੇਖਦੇ ਪਏ ਨੇ, ਉਹਨਾਂ ਨੂੰ ਐਂਡ ਤੇ ਅਖੀਰ ਤੇ ਕੀ ਕਹਿਣਾ ਚਾਹੋਗੇ?
ਅਖੀਰ ਤੇ ਇਹੀ ਕਹਿਣਾ ਚਾਹਾਂਗੇ ਕਿ ਭਾਈ ਆਪਣੇ ਅੰਦਰਲੇ ਰਾਵਣ ਨੂੰ ਮਾਰੋ, ਇਹਨਾਂ ਨੂੰ ਮਾਰਨ ਜਲਾਉਣ ਦੀ ਬਜਾਏ ਆਪਣੇ ਅੰਦਰਲੇ ਰਾਵਣ ਨੂੰ ਮਾਰੋ, ਆਪਣੇ ਅੰਦਰ ਦੀਆਂ ਬੁਰਾਈਆਂ ਖਤਮ ਕਰੋ, ਸਾਰੇ ਪਾਸੇ ਹੀ ਰਾਮ ਰਾਜ ਆ।
ਮਤਲਬ ਕਿ ਹਰੇਕ ਸਾਲ ਰਾਵਣ ਨੂੰ ਸਾੜਨ ਨਾਲੋਂ ਜਿਹੜਾ ਤੁਹਾਡੇ ਅੰਦਰ ਦਾ ਕ੍ਰੋਧ ਵਾਲਾ, ਲਾਲਚ ਵਾਲਾ ਰਾਵਣ ਆ, ਉਹਨੂੰ ਮਾਰੋ ਪਹਿਲਾਂ।
ਹਾਂਜੀ ਹਾਂ, ਇਹ ਤਾਂ ਹੈ ਹੀ ਹੈ ਜੀ।
ਤੇ ਜਾਂਦੇ ਜਾਂਦੇ ਇੱਕ ਵਾਰੀ ਉਹੀ ਰਾਵਣ ਵਾਲਾ ਹਾਸਾ ਦੁਬਾਰਾ ਕਰਕੇ ਦਿਖਾ ਦਿਓ।
ਰਾਵਣ ਹੂੰ ਮੈਂ, ਰਾਵਣ।
ਸਾਡੇ ਨਾਲ ਇੱਥੋਂ ਦੁਬੇ ਫੈਮਿਲੀ ਤੋਂ ਅਖਿਲ ਪ੍ਰਕਾਸ਼ ਦੁਬੇ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਬਾਕੀ ਜਿਹੜੀ ਜਾਣਕਾਰੀ ਉਹਨਾਂ ਕੋਲ ਲੈਂਦੇ ਹਾਂ ਵੀ ਕੀ ਇੱਥੇ ਦੀ ਮਹੱਤਤਾ ਤੇ ਕਿਵੇਂ ਪੂਜਾ ਕੀਤੀ ਜਾਂਦੀ ਹੈ ਰਾਵਣ ਦੀ। ਹਾਂਜੀ, ਜੈ ਰਾਮ ਜੀ ਕੀ।
ਜੈ ਰਾਮ ਜੀ ਕੀ ਜੀ।
ਹਾਂਜੀ ਸਰ, ਕੀ ਇੱਥੇ ਦਾ ਮਾਹੌਲ ਆ ਤੇ ਆਪਣਾ ਜਿਹੜੀ ਰਾਮਲੀਲਾ ਮਨਾਈ ਜਾਂਦੀ ਹੈ, ਰਾਵਣ ਦੀ ਪੂਜਾ ਕੀਤੀ ਜਾਂਦੀ ਆ, ਜਿਸ ਤਰ੍ਹਾਂ ਕਿ ਕੱਲ੍ਹ ਨੂੰ ਤੁਹਾਨੂੰ ਪਤਾ ਹੀ ਹੈ ਦੁਸਹਿਰਾ ਵਾ ਨਾ, ਸਭ ਨੇ ਰਾਵਣ ਦਹਨ ਕਰਨਾ ਵਾ, ਪਰ ਤੁਹਾਡੇ ਵੱਲੋਂ, ਦੁਬੇ ਫੈਮਿਲੀ ਵੱਲੋਂ ਇੱਥੇ ਹਰੇਕ ਸਾਲ ਪੂਜਾ ਕੀਤੀ ਜਾਂਦੀ ਹੈ।
ਜੀ ਜੀ।
ਤੇ ਕੀ ਇਹਦਾ ਇਤਿਹਾਸ ਹੈ?
ਇਤਿਹਾਸ ਹੈ ਜੀ ਕਿ ਰਾਵਣ ਦੇਵਤਾ ਇੱਕ ਬ੍ਰਾਹਮਣ ਸੀ।
ਹਾਂਜੀ।
ਚਾਰ ਵੇਦਾਂ ਦਾ ਗਿਆਨੀ ਸੀ, ਅਕਾਲ ਉਹਨਾਂ ਦੇ ਹੱਥ 'ਚ ਸੀ, ਸ਼ਿਵ ਸ਼ੰਕਰ ਜੀ ਦੇ ਭਗਤ ਸੀ, ਬ੍ਰਹਮਾ ਜੀ ਦਾ ਵਰਦਾਨ ਸੀ ਕਿ ਕਾਲ ਵੀ ਉਹਨਾਂ ਨੇ ਆਪਣੇ ਹੱਥ 'ਚ ਲਿੱਤਾ ਦਾ ਸੀ। ਉਹ ਠੀਕ ਹੈ ਕਿ ਇੱਕ ਬੁਰਾਈ ਦਾ ਪ੍ਰਤੀਕ ਹੈ, ਭੈਣ ਦਾ ਬਦਲਾ ਪਿੱਛੇ ਉਹਨਾਂ ਨੇ ਸੀਤਾ ਮਾਤਾ ਦਾ ਕਿਡਨੈਪ ਕੀਤਾ, ਅਗਵਾ ਕੀਤਾ, ਪਰ ਉਹਨੂੰ ਟੱਚ ਤੱਕ ਵੀ ਨਹੀਂ ਨਾ ਕੀਤਾ ਗਿਆ। ਠੀਕ ਹੈ ਨਾ?
ਇਸ ਤਰ੍ਹਾਂ ਅਗਵਾ ਕੀਤਾ ਤੇ ਟੱਚ ਵੀ ਨਹੀਂ ਕੀਤਾ, ਕਿਤੇ ਉਹਨਾਂ ਕਰੈਕਟਰ ਸਹੀ ਵੀ ਹੈਗਾ ਨਾ। ਇੱਥੇ ਆਪਾਂ ਜੇ ਦੇਖੀਏ ਤੇ ਉਹਨਾਂ ਦਾ ਜੀਵਨ ਤੇ ਕੋਈ ਇਦਾਂ ਦਾ ਕਲੰਕ ਵੀ ਨਹੀਂ ਹੈਗਾ ਇਸ ਤਰ੍ਹਾਂ ਦਾ ਨਾ, ਸਹੀ ਆ। ਤੇ ਪਰ ਫਿਰ ਵੀ ਹਰੇਕ ਸਾਲ ਉਹਦਾ ਮਤਲਬ ਪੁਤਲਾ ਬਣਾਇਆ ਜਾਂਦਾ ਵਾ, ਸਾੜਿਆ ਜਾਂਦਾ ਵਾ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਐਸਾ ਹੈ ਕਿ ਸਾਡੇ ਜਿਹੜੇ ਬਜ਼ੁਰਗ ਸੀ, ਉਹ ਜਾਣੀ ਜਾਣ ਸੀ। ਇੱਕ ਤਾਂ ਪੋਲੂਸ਼ਨ, ਪੁਤਲਾ ਬਣ ਗਿਆ, ਪੈਸਾ ਵੇਸਟ ਕਰਨਾ। ਉਹਨਾਂ ਨੇ ਆਖਿਆ ਕਿ ਵੀ ਅਗਲੀ ਜਿਹੜੀ ਪੀੜ੍ਹੀ ਹੈ, ਉਹਨਾਂ ਕੋਲ ਪੁਤਲਾ ਨਾ ਬਣੇ। ਇਹ ਕਿੱਸਾ ਵੀ ਹੈ, ਇੱਕ ਪੱਕਾ ਬਣਾ ਦਿਓ ਦੇਵਤਾ ਦੀ ਮੂਰਤੀ, ਨਾਲ ਉਹਦੇ ਨਾਲ ਹੀ ਲੋਕੀ ਪੂਜਾ ਵੀ ਕਰ ਲੈਣਗੇ, ਅਰਚਨਾ ਵੀ ਕਰ ਲੈਣਗੇ। ਹੁਣ ਅਸੀਂ ਪ੍ਰਭੂ ਰਾਮ ਮੰਦਰ ਪਹਿਲਾਂ ਸਵੇਰੇ ਉਹਨਾਂ ਦੇ 10 ਮੁੱਖ ਬਣਾ ਕੇ ਉਹਨਾਂ ਦੇ ਪੂਜਾ ਕਰਵਾਉਂਦੇ ਹਾਂ ਪੰਡਿਤ ਜੀ ਤੋਂ, ਫਿਰ ਜਾ ਕੇ ਸ਼ਾਮੀ ਉਹਨਾਂ ਦਾ ਦਹਨ ਕਰਦੇ ਹਾਂ।
ਦਹਿਨ ਕਿਸ ਪ੍ਰਕਾਰ ਕੀਤਾ ਜਾਂਦਾ?
ਦਹਿਨ ਐਸਾ ਜੀ ਕਿ ਅਸੀਂ ਪਹਿਲਾਂ ਥੋੜ੍ਹਾ ਬਹੁਤਾ ਉਹਨਾਂ ਦੀ ਬੁਰਾਈ ਦਾ ਪ੍ਰਤੀਕ ਆ, ਅਗਨੀ ਦਿੰਦੇ ਹਾਂ, ਠੀਕ ਹੈ, ਥੋੜ੍ਹੇ ਜਿਹੇ ਉੱਤੇ ਉਹਨਾਂ ਦਾ ਸਿਰ 'ਤੇ ਕੱਪੜੇ ਜਿਹੇ ਰੱਖ ਕੇ ਅਤੇ ਥੋੜ੍ਹਾ ਬਹੁਤਾ ਪਟਾਕੇ ਵੀ ਚਲਾਉਂਦੇ ਹਾਂ। ਬਾਕੀ ਪੂਜਾ ਤਾਂ ਕਰਦੇ ਹਾਂ, ਉਹਨਾਂ ਦੀ ਆਰਾਧਨਾ ਕਰਦੇ ਹਾਂ ਪੂਜਾ ਨਾਲ ਜੀ।
ਇੱਕ ਚੀਜ਼ ਹੋਰ ਦੇਖੀ ਜਾਂਦੀ ਹੈ, ਜਦੋਂ ਰਾਮਲੀਲਾ ਚੱਲਦੀ ਹੈ ਹਨਾ, ਦੁਸਹਿਰੇ ਵਾਲੇ ਦਿਨ ਪੁਤਲਾ ਬਣਾਇਆ ਜਾਂਦਾ ਵਾ, ਪਰ ਰਾਮ ਜੀ ਵੱਲੋਂ ਪਰਿਕਰਮਾ ਕਰਕੇ ਮੱਥਾ ਟੇਕਿਆ ਜਾਂਦਾ ਵਾ, ਫਿਰ ਉਸ ਤੋਂ ਬਾਅਦ ਤੀਰ ਮਾਰਿਆ ਜਾਂਦਾ ਤੇ ਅਗਨੀ ਭੇਟ ਕੀਤੀ ਜਾਂਦੀ ਹੈ ਉਹਨਾਂ ਨੂੰ।
ਹਾਂਜੀ, ਹਾਂਜੀ, ਹਾਂਜੀ। ਮੇਨ ਗੱਲ ਹੈ ਜੀ ਕਿ ਪ੍ਰਭੂ ਰਾਮ ਨੇ ਜਦੋਂ ਰਾਵਣ ਦੀ ਮ੍ਰਿਤੂ ਹੋਣ ਲੱਗੀ ਤੇ ਉਹਨਾਂ ਨੇ, ਪ੍ਰਭੂ ਰਾਮ ਨੇ ਆਹ ਕਿਹਾ ਲਕਸ਼ਮਣ ਜੀ ਨੂੰ, ਜਾਓ ਵੀ ਸ਼ਿਕਸ਼ਾ ਗ੍ਰਹਿਣ ਕਰੋ। ਉਹ ਜਾ ਕੇ ਸਿਰ 'ਤੇ ਜਾ ਕੇ ਖੜ੍ਹ ਗਏ। ਫਿਰ ਲਕਸ਼ਮਣ ਜੀ ਨੂੰ ਉਹਨਾਂ ਨੇ, ਰਾਮ ਜੀ ਨੇ ਬੁਲਾਇਆ ਕਿ ਅਗਰ ਸ਼ਿਕਸ਼ਾ ਲੈਣੀ ਹੈ, ਪੈਰ ਦੇ ਤੇ ਖੜੋ। ਫਿਰ ਉਹਨਾਂ ਨੇ ਪੈਰ ਤੇ ਖੜ੍ਹੇ ਤੇ ਪ੍ਰਭੂ ਰਾਮ ਆਪ ਮੰਨਦੇ ਸੀ, ਕਿਉਂਕਿ ਰਾਵਣ ਦੇ ਜਦੋਂ ਡੈਥ ਹੋਣ ਲੱਗੀ, ਉਹਨਾਂ ਦੀ ਮੌਤ ਹੈ, ਉਹਨਾਂ ਨੇ ਵੀ ਹੇ ਰਾਮ, ਹੇ ਰਾਮ ਜ਼ਰੂਰ ਬੋਲਿਆ। ਉਹ ਵੀ ਜਾਣੀ ਜਾਣ ਸੀ, ਪ੍ਰਭੂ ਰਾਮ ਵੀ ਜਾਣੀ ਜਾਣ ਸੀ, ਵਿਸ਼ਨੂੰ ਅਵਤਾਰ ਸੀ ਬਿਲਕੁਲ। ਹੁਣ ਜਿਹੜੀ ਮੌਤ ਲਿਖੀ ਸੀ, ਉਹਨਾਂ ਦੇ ਹੱਥ ਤੇ ਲਿਖੀ ਸੀ। ਫਿਰ ਉਹਨਾਂ ਨੇ ਕਿਹਾ ਲਕਸ਼ਮਣ ਨੂੰ ਕਿ ਵੀ ਸ਼ਿਕਸ਼ਾ ਅਗਰ ਹੈ, ਆਪਣਾ ਭੇਤ ਕਿਸੇ ਨੂੰ ਵੀ ਨਾ ਦਿਓ, ਅਹੰਕਾਰ ਨਾ ਕਰੇ ਬੰਦਾ।
ਦਾ ਕੰਮ ਅੱਜ ਦਾ ਕਰੋ। ਹੈਂ ਜੀ, ਤਿੰਨ ਚਾਰ ਦੱਸ ਕੇ ਕਹਿੰਦੇ ਵੀ ਪ੍ਰਭੂ ਰਾਮ, ਤੇਰੇ ਭਰਾਵਾਂ ਨੇ ਤੇਰਾ ਸਾਥ ਦਿੱਤਾ ਹੈ, ਮੇਰੇ ਭਰਾ ਨੇ ਮੇਰਾ ਕੋਈ ਸਾਥ ਨਹੀਂ ਦਿੱਤਾ ਆ, ਇਸ ਕਾਰਨ ਕਹਿੰਦਾ ਵੀ ਮੈਨੂੰ।
ਦੁਬੇ ਫੈਮਿਲੀ ਦਾ ਰਾਵਣ ਦੀ ਪੂਜਾ ਨਾਲ ਕੀ ਤਾਲੁਕਾਤ ਆ?
ਦੁਬੇ ਦੀ ਫੈਮਿਲੀ ਨਾਲ ਜੀ ਕਿ ਦੁਬੇ ਦੇ ਮੇਨ ਗੱਲ ਆ ਕਿ ਸਾਡਾ ਪਰਿਵਾਰ ਆ ਰਾਮ ਮੰਦਰ ਹੈ ਸੰਤਾਨ ਵਿੱਚ ਹੀ। ਠੀਕ ਹੈ, ਬਜ਼ੁਰਗਾਂ ਨੇ ਆਹ ਤਾਂ ਸਾਡੇ ਵਾਸਤੇ ਤੀਰਥ ਯਾਤਰਾ ਆ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਆ ਕੇ ਸ਼ਹਿਰ ਦੇ ਲੋਕੀ, ਆਲੇ ਦੁਆਲੇ ਦੇ ਸਾਰੇ ਪਿੰਡਾਂ ਦੇ ਲੋਕੀ, ਉਹਨਾਂ ਦੀ ਮੰਨਤਾਂ ਪੂਰੀਆਂ ਹੁੰਦੀਆਂ ਨੇ। ਕੋਈ ਸ਼ਰਾਬ ਦੀ ਬੋਤਲ ਚੜਾ ਰਿਹਾ, ਕੋਈ ਪ੍ਰਸ਼ਾਦ ਲਿਆ ਰਿਹਾ ਹੈ। ਹਾਂਜੀ, ਪੰਡਤ ਜੀ ਵੀ ਕੋਲ ਬੈਠਦੇ ਨੇ ਤੇ ਉਹ ਸਾਰਾ ਦਾ ਸਾਰਾ ਲੋਕੀ ਉਹਦੇ ਪੂਰੇ ਮੰਨਤ ਕਰਦੇ ਨੇ, ਮੰਨਦੇ ਨੇ ਜੀ। ਹਾਂਜੀ ਹਾਂ।
ਧੰਨਵਾਦ ਜੀ। ਤੁਹਾਨੂੰ ਅਸੀਂ ਦਿਖਾਇਆ ਪਾਇਲ ਪਿੰਡ, ਖੰਨੇ ਦੇ ਨੇੜੇ ਪਾਇਲ ਪਿੰਡ ਹੈ, ਜਿੱਥੇ ਕਿ ਰਾਵਣ ਨੂੰ ਸਾੜਿਆ ਨਹੀਂ, ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਤੇ ਇੱਥੇ ਦੁਬੇ ਫੈਮਿਲੀ ਨਾਲ ਵੀ ਗੱਲਬਾਤ ਕੀਤੀ, ਜੋ ਕਿ ਕਾਫੀ ਪੁਰਾਣੇ ਸਮੇਂ ਤੋਂ ਉਹਨਾਂ ਦੇ ਬਜ਼ੁਰਗਾਂ ਦੇ ਜਿਹੜੇ ਰੀਤੀ ਰਿਵਾਜ ਨੇ ਆ ਰਹੇ ਨੇ ਇੱਥੇ, ਤੇ ਉਹਨਾਂ ਵੱਲੋਂ ਇੱਕ ਜਿਹੜੀ ਪਰੰਪਰਾ ਚਲਾਈ ਜਾਂਦੀ ਹੈ ਉਹਨੂੰ ਪੂਰਾ ਕੀਤਾ ਹੋਇਆ ਉਹਨਾਂ ਨੇ ਤੇ ਉਸ ਨੂੰ ਨਿਭਾ ਵੀ ਰਹੇ ਨੇ ਉਸੇ ਤਰ੍ਹਾਂ। ਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਹਰੇਕ ਸਾਲ ਅਸੀਂ ਜਿਹੜੀ ਰਾਵਣ ਦੀ ਪੂਜਾ ਇੱਥੇ ਕਰਦੇ ਹਾਂ, ਜੋ ਸਾਡੇ ਪੁਰਾਣੇ ਬਜ਼ੁਰਗਾਂ ਵੱਲੋਂ ਦਿੱਤੀ ਹੋਈ ਸਿੱਖਿਆ ਵਾ, ਅਸੀਂ ਉਹਨੂੰ ਪੂਰਾ ਕੀਤਾ ਤੇ ਉਹਦੇ ਨਕਸ਼ੇ ਕਦਮ ਤੇ ਹੁਣ ਤੱਕ ਚੱਲਦੇ ਹਾਂ। ਤੇ ਇੱਥੇ ਇੱਕ ਜਿਹੜਾ ਰਾਵਣ ਦਾ ਸਟੈਚੂ ਆ, ਬੋਤਾ ਪੱਕਾ ਸੀਮੈਂਟ ਦਾ ਬਣਾਇਆ ਹੋਇਆ ਵੀ ਜਿਸ ਨੂੰ ਜਲਾਇਆ ਨਹੀਂ ਜਾਂਦਾ, ਉੱਥੇ ਇਸ ਦੀ ਪੂਜਾ ਕੀਤੀ ਜਾਂਦੀ ਹੈ। ਤੇ ਅਜਿਹੀ ਹੋਰ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ the summer news ਨਾਲ। ਕੈਮਰਾਮੈਨ ਨੀਲ ਕਮਲ ਮੋਨੂ ਦੇ ਨਾਲ ਮੈਂ ਗੁਰਪ੍ਰੀਤ ਸਿੰਘ।